ਜਿਹੜਾ ਇਸਲਾਮਾਬਾਦ ਥਾਣੇ ਹਮ ਗ੍ਰਨੇਡ ਹਮਲਾ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਜੀਵਨ ਫੌਜੀ ਲੈਂਦਾ। ਇਹ ਪੁਲਿਸ ਦੀ ਮੰਨ ਲਓ ਜੋ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ, ਸਾਡੇ ਪਰਿਵਾਰਾਂ ਨਾਲ, ਜੋ ਹੁਣ ਤੱਕ ਕਰਨ ਦੀ ਆ, ਨਜਾਇਜ਼ ਲੋਕਾਂ ਦੇ ਪਰਚੇ ਪਾਈ ਜਾਂਦੀ, ਇਹ ਨੱਬੇ ਵਾਲਾ ਦੌਰ ਚਲਾਉਣ ਡਈ ਆ। ਇੱਕ ਪੁਲਿਸ ਨੇ ਜੇ ਨਰੈਣ ਸਿੰਘ ਚੌੜਾ ਸਾਡਾ ਬਾਪੂ ਹੀ, ਸਾਡੇ ਇਲਾਕੇ ਦਾ ਹੀ, ਤੇ ਇਹਨਾਂ ਕੀ ਕੀਤਾ ਵਾ ਕਿ ਜੇ ਉਹਨੇ ਗੋਲੀ ਚਲਾਈ ਆ ਸੁਖਬੀਰ ਬਾਦਲ ਤੇ, ਤੇ ਸੁਖਬੀਰ ਬਾਦਲ ਕਿੱਡਾ ਕੁ ਚੰਗਾ ਬੰਦਾ ਸੀ, ਜੇ ਗੋਲੀ ਚਲਾਈ ਆ ਤਾਂ ਉਹ ਤੇ ਬਣਦੀ ਕਾਰਵਾਈ ਕਰਦੇ। ਇੱਕ ਇਹਨਾਂ ਦੇ ਮੰਨ ਲਓ ਆਗੂ ਨੇ ਉਹਦੀ ਪੱਗ ਲਾਹਤੀ। ਜੋ ਪਹਿਲਾਂ ਹੋ ਗਿਆ ਸਾਨੂੰ ਨਹੀਂ ਪਤਾ, ਉਦੋਂ ਆਪਾਂ ਨਹੀਂ ਹੈਗੇ, ਪਰ ਹੁਣ ਆਪਾਂ ਹੈਗੇ ਆ। ਜਿਹੜਾ ਬੰਦਾ ਕਰੂਗਾ ਉਹ ਆਪਣਾ ਟੱਬਰ ਤੇ ਆਪਣੇ ਬੱਚੇ ਬਾਲ ਬੱਚੇ ਸਾਂਭ ਕੇ ਕਰੇ। ਹੁਣ ਆਪਾਂ ਇਹਨਾਂ ਤੱਕ ਨਹੀਂ, ਇਹਨਾਂ ਦੇ ਘਰਾਂ ਤੱਕ ਜਾਵਾਂਗੇ। ਜਿਹੜਾ ਬੰਦਾ ਪੱਗਾਂ ਨੂੰ ਲਾਊਗਾ, ਬਟ ਥੋੜਾ ਸੋਚ ਸਮਝ ਕੇ ਲਾਏ, ਕਿਉਂਕਿ ਹੁਣ ਆਪਾਂ ਬੈਠੇ ਆ। ਤੇ ਬਾਕੀ ਪੁਲਿਸ ਦਾ ਜਵਾਬ ਪੁਲਿਸ ਪਰਿਵਾਰ ਚੁੱਕੇਗੀ, ਜਿੰਨੇ ਪਰਿਵਾਰ ਚੁੱਕੇਗੀ ਆਪਾਂ ਉਨੇ ਥਾਣੇ ਡਾਵਾਂਗੇ। ਸਾਡੇ ਲਈ ਥਾਣਾ ਡਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ ਥੋੜਾ ਜਿਹਾ ਧਿਆਨ ਨਾਲ ਪੁਲਿਸ ਵਾਲਿਆਂ ਨੂੰ, ਜੇ ਕਿਤੇ ਪਰਚਾ ਗਾਂਹ ਕੱਟਣ ਨਾ, ਆਪਾਂ ਸੱਤ ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਕੋਈ ਗੱਲ ਨਹੀਂ, ਸਾਨੂੰ ਵੀ ਸਾਰਾ ਹੀ ਪਤਾ ਵਾ ਕਿ ਪੁਲਿਸ ਕਿਹੜੇ ਹਿਸਾਬ ਨਾਲ ਚੱਲਦੀ ਹੈ। ਜਿਹੜੇ ਹਿਸਾਬ ਨਾਲ ਪੁਲਿਸ ਚੱਲਦੀ ਆ, ਆਪਾਂ ਉਸੇ ਹਿਸਾਬ ਨਾਲ ਚੱਲਾਂਗੇ। ਇਹਨਾਂ ਮੇਰੀ ਨੌਕਰੀ ਛਡਾਈ, ਇਹਨਾਂ ਮੈਨੂੰ ਘਰੋਂ ਬੇਘਰ ਕੀਤਾ, ਮੇਰੇ ਘਰਦਿਆਂ ਤੇ ਮੇਰੇ ਸਾਰਿਆਂ ਦੇ ਪਰਚੇ ਕੀਤੇ। ਕੋਈ ਗੱਲ ਨਹੀਂ, ਪੁਲਿਸ ਨੂੰ ਕਹ ਤਗੜੇ ਹੋ ਜਾਓ, ਕੰਧਾਂ ਉੱਚੀਆਂ ਕਰਨਾ ਕੁਛ ਨਹੀਂ ਹੋਣਾ। ਜੇ ਕੰਧਾਂ ਉੱਚੀਆਂ ਕਰੋਗੇ ਤਾਂ ਆਪਾਂ ਉਨੀ ਜਾਨ ਨਾਲ ਤਾਂ ਸੁੱਟ ਲਾਂਗੇ। ਬਾਕੀ ਦੂਜੀ ਗੱਲ ਇੱਕ ਹੋਰ, ਕੰਧਾਂ ਉੱਚੀਆਂ ਕਰਨ ਨਾਲ ਕੁਛ ਨਹੀਂ ਹੋਣਾ। ਹੁਣ ਨਾਕਿਆਂ ਤੇ ਖਲੋਣਾ ਤੇ ਬੁਲਟ ਪ੍ਰੂਫ ਜੈਕਟਾਂ ਪਾ ਕੇ ਤੇ ਬੁਲਟ ਪ੍ਰੂਫ ਗੱਡੀਆਂ ਲੈ ਕੇ ਖਲੋਇਓ, ਤੇ ਚੀਜ਼ਾਂ ਇਸ ਹਿਸਾਬ ਨਾਲ ਤਾਮਾ ਜਾਮਾ ਲਾ ਕੇ ਖਲੋਇਓ ਵੀ ਜਿਹੜਾ ਗਰਨੇਡਾਂ ਤੋਂ ਬਚ ਜਾਓ। ਜੇ ਗਰਨੇਡਾਂ ਤੋਂ ਬਚ ਗਏ ਤਾਂ ਆਪਾਂ ਆਈਡੀਆ ਲਾਵਾਂਗੇ। ਤੇ ਪੁਲਿਸ ਅਫਸਰਾਂ ਨੂੰ ਇਹੋ ਗੱਲ ਹੈ, ਇਹ ਨਹੀਂ ਗੱਲ ਵੀ ਤੁਸੀਂ ਅੱਜ ਇੱਥੇ ਐਨਕਾਊਂਟਰ ਕਰੋਗੇ ਤੇ ਕੱਲ ਨੂੰ ਬਦਲੀ ਕਰਾ ਕੇ ਤੇ ਕਿਤੇ ਹੋਰ ਚੱਲ ਜਾਓਗੇ ਜਾਂ ਬਾਹਰ ਆ ਜਾਓਗੇ। ਜੇ ਬਾਹਰ ਆ ਜਾਓਗੇ ਤੇ ਬਾਹਰ ਵੀ ਭਜਾ ਭਜਾ ਮਾਰਾਂਗੇ। ਤੇ ਬਾਕੀ ਪੁਲਿਸ ਅਫ- ਪੁਲਿਸ ਅਫਸਰਾਂ ਨੂੰ ਗੋਲੀ ਦਾ ਜਵਾਬ ਗਰਨੇਡ ਨਾਲ ਦੇਵਾਂਗੇ ਆਪਾਂ, ਗੋਲੀ ਦਾ ਜਵਾਬ ਬੰਬ ਨਾਲ ਹੋਏਗਾ। ਬਾਕੀ ਕੋਈ ਗੱਲ ਨਹੀਂ, ਤਗੜੇ ਰਹੋ, ਛੇਤੀ ਮਿਲਦੇ ਆ ਫਿਰ ਦੋ ਚਾਰ ਦਿਨਾਂ 'ਚ, ਆਪਾਂ ਜ਼ਿਆਦਾ ਗੈਪ ਨਹੀਂ ਪਾਉਣਾ। ਤੇ ਹੁਣ ਆਪਾਂ ਹਮਲਾ ਵੀ ਇਹੋ ਜਿਹੀ ਥਾਂ ਤੇ ਕਰਾਂਗੇ ਕਿ ਪੁਲਿਸ ਵਾਲੇ ਅੱਡੀਆਂ ਚੁੱਕ ਚੁੱਕ ਵੇਖਣਗੇ ਵੀ ਸਾਡੇ ਥੱਲੋਂ ਕੁਰਸੀਆਂ ਹਿੱਲ ਕਿੱਦਾਂ ਗਈਆਂ ਨੇ। ਬਾਕੀ ਮੈਂ ਇੱਕ ਚੀਜ਼ ਹੋਰ ਦੱਸ ਦੇਣੀ ਚਾਹੁੰਦਾ ਵਾਂ ਕਿ ਇਹ ਮੇਰੀ ਪਰਸਨਲ ਲੜਾਈ ਆ ਤੇ ਇਹ ਮੈਂ ਖੁਦ ਲੜਾਂਗਾ, ਇਹਦੇ 'ਚ ਕਿਸੇ ਦਾ ਕੋਈ ਹੱਥ ਨਹੀਂ ਹੈਗਾ। ਇਹ ਜੋ ਕਰਾਇਆ ਮੈਂ ਕਰਾਇਆ, ਮੇਰੇ ਨਾਲ ਕਿਸੇ ਨੂੰ ਨਾ ਜੋੜਿਆ ਜਾਏ। ਮੈਂ ਅੱਜ ਹੁਣ ਵੀ ਇਹ ਚੀਜ਼ ਕਹਿ ਦੇਣੀ ਚਾਹੁੰਦਾ ਕਿ ਮੇਰੇ ਨਾਲ ਕਿਸੇ ਨੂੰ ਨਾ ਜੋੜਿਆ ਜਾਏ, ਜੋ ਕਰਾਇਆ ਮੈਂ ਇਕੱਲੇ ਨੇ ਕਰਾਇਆ। ਬਾਕੀ ਜਿਹੜੇ ਜਿਹੜੇ ਆ ਸਰਕਾਰੀ ਅਫਸਰ ਪਾਰੋਂ ਸਮਾਨ ਲਿਆ ਲਿਆ ਵੇਚਣ ਡੇ ਆ, ਨਜਾਇਜ਼ ਮੁੰਡਿਆਂ ਦੇ ਪਾਉਣ ਡੇ ਆ, ਕਦੀ ਕਹਿ ਦਿੰਦੇ ਪੰਜ ਪਿਸਤੌਲ ਫੜ ਲਏ, ਕਦੀ ਕਹਿੰਦੇ ਦਸ ਕਿਲੋ ਸਮਾਨ ਫੜ ਲਿਆ। ਸਾਨੂੰ ਸਾਰਾ ਪਤਾ ਕਿਹੜਾ ਅਫਸਰ ਲਿਆਉਂਦਾ ਵਾ, ਕਿਹੜਾ ਕਿਹੜਾ ਮੁਲਾਜ਼ਮ ਲਿਆਉਣ ਡਿਆ, ਕਿਹੜਾ ਛਪਾਟਾ ਕਿੱਥੇ ਵੇਚਣ ਡਿਆ ਵਾ। ਇਹਨਾਂ ਦੀਆਂ ਸਰਕਾਰੀ ਪ੍ਰਾਪਰਟੀਆਂ ਚੈੱਕ ਕਰੋ, ਇਹਨਾਂ ਦੀ ਸਰਕਾਰੀ ਤਨਖਾਹਾਂ ਤੋਂ ਇੰਨੀਆਂ ਪ੍ਰਾਪਰਟੀਆਂ ਬਣ ਜਾਂਦੀਆਂ ਨੇ, ਸਾਨੂੰ ਨਹੀਂ ਪਤਾ ਇਹ ਕਿੱਥੇ ਵੇਚਣ ਡੇ ਆ, ਕੀ ਕਰਨ ਡੇ ਆ। ਹੁਣ ਆਪਾਂ ਬੰਬ ਥਾਣਿਆਂ 'ਚ ਨਹੀਂ ਲਾਉਣੇ, ਥਾਣਿਆਂ 'ਚ ਤਾਂ ਲਾਵਾਂਗੇ ਲਾਵਾਂਗੇ ਜਿਹੜਾ ਐਸ ਐਚ ਓ ਜਾਂ ਕੋਈ ਧੱਕਾ ਕਰੇਗਾ। ਬਾਕੀ ਇਹਨਾਂ ਦੀ ਸਰਕਾਰੀ ਪ੍ਰਾਪਰਟੀਆਂ ਤੇ ਵੀ ਬੰਬ ਲੱਗਣਗੇ। ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਭੱਜ ਲਓ, ਜਿਹੜੇ ਤੁਸੀਂ ਆਪਣੇ ਨਿਆਣਿਆਂ ਵਾਸਤੇ ਜਾਇਦਾਦਾਂ ਬਣਾਈਆਂ ਨਾ ਮਾਵਾਂ ਦੇ ਪੁੱਤਾਂ ਦੇ ਸਿਰ ਵੱਢ ਵੱਢ ਕੇ, ਕੋਈ ਗੱਲ ਨਹੀਂ, ਉਹ ਤੁਹਾਨੂੰ ਪਚਣ ਨਹੀਂ ਦੇਣੀਆਂ ਆਪਾਂ।